24 ਤਰੀਕ ਤੇ 25 ਤਰੀਕ ਨੂੰ ਰਾਂਹੋਂ ਦੇ ਵਿੱਚ ਇੱਕ ਲੇਡੀ ਕੋਲ ਜਿਹੜੀ ਸ਼ਹਿਰੀ ਜਾ ਰਹੀ ਸੀ ਜਿਹਦੇ ਕੋਲ ਬਾਰੀ ਕੋਈ ਸੀ ਇਸੇ ਤਰ੍ਹਾਂ ਜਿਹੜੀ 25 ਤਰੀਕ ਨੂੰ ਇੱਥੋਂ ਦੇ ਲਈ ਇੱਕ ਬਾਰੀ ਕੋਈ ਗਈ ਸੀ ਜੀ ਬਰਨਾਲਾ ਪਿੰਡ ਤੋਂ ਜਿਹੜੀ ਜਾ ਰਹੀ ਸੀ ਘਰ ਨੂੰ ਉਹਨਾਂ ਕੋਲ ਸੀ ਠਣ ਇਸ ਤੋਂ ਨਵਾ ਸਤਗੁਰ ਨਗਰ ਦੇ ਵਿੱਚ ਵੀ ਕੁਛ ਦਿਨ ਪਹਿਲਾਂ ਅਟੈਂਪਟ ਹੋਈ ਸੀ ਇੱਕ ਲੇਡੀ ਤੋਂ ਚੈਨੀ ਤੋਂ ਸੋ ਇਹ ਜਿਹੜੀਆਂ ਦੋ ਬਾਤਾਂ ਦਿੱਤਾ ਸੀਗੀਆਂ ਇਹਦੇ ਚ ਮੁਕੱਦਮਾ ਦਰਜ ਸੀਗਾ ਖਣਾ ਰਾਹੁਤ اور ਸਿਟੀ ਨਮਾਸ਼ਾ ਸੋ ਇਹਦੀ ਸੰਵੇਦਨਸ਼ੀਲਤਾ ਨੂੰ ਦੇਖਦੇ ਹੋਏ ਦੋਨਾਂ ਐਸਐਸਓ ਵੱਲੋਂ ਬੜੀ ਤਤਪਰਤਾ ਨਾਲ ਕੰਮ ਕਰਦੇ ਹੋਏ ਦੋਸ਼ੀ ਜਿਹੜੇ ਜਿਨ੍ਹਾਂ ਦੀ ਪਹਿਲਾਂ شناخت ਨਹੀਂ ਸੀ ਉਹਨਾਂ ਦੀ شناخت ਕੀਤੀ ਜਿਹੜੇ ਪਿੰਡ ਚੂਰਪੁਰ ਦੇ ਇੱਕੋ ਪਰਿਵਾਰ ਦੇ ਤਿੰਨ ਮੈਂਬਰ ਹੈਗੇ ਆ ਪਤੀ ਪਤਨੀ ਐਂਡ ਦੋ ਇਹਨਾਂ ਤਿੰਨਾਂ ਵੱਲੋਂ ਇਹ ਜਿਹੜੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਸੀ ਜਿਹਦੇ ਵਿੱਚੋਂ ਪਤੀ ਪਤਨੀ ਬਲਜੀਤ ਸਿੰਘ ਔਰ ਉਹਦੀ ਜਿਹੜੀ ਵਾਈਫ ਹੈਗੀ ਦੇਨੂ ਬਾਲਾ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਇਹਨਾਂ ਬਾਰਦਾਤਾਂ ਚ ਬੱਤੀ ਦੀ ਐਕਟਿਵਾ ਮੋਟਰਸਾਈਕਲ ਤੇ ਖੋਈ ਹੋਈ ਜਿਹੜੀ ਵਾਲੀ ਹੈ ਉਹ ਬਰਾਮਦ ਕਰ ਲਈ ਗਈ ਹੈ ਇਸ ਤੋਂ ਇਲਾਵਾ ਜਿਹੜਾ ਤੀਜਾ ਦੋਸ਼ੀ ਹੈ ਉਹਦਾ ਨਾਮ ਚਰਨਜੀਤ ਹੈਗਾ ਜਿਹੜਾ ਇਹਦਾ ਛੋਟਾ ਭਾਈ ਬਲਜੀਤ ਦਾ ਉਹ ਜਿਹੜਾ ਫਰਾਰ ਚੱਲੇ ਆ ਰਿਹਾ ਤੇ ਉਹਨੂੰ ਵੀ ਜਲਦੀ ਗ੍ਰਿਫਤਾਰ ਕਰ ਲਿਆ ਦੇਵਾਂ ਇਹ ਪਿਛਲੇ ਕਾਫੀ ਸਮੇਂ ਤੋਂ ਜਿਹੜੇ ਬੁਰੀ ਸੰਗਤ ਚ ਪਏ ਹੋਏ ਹੈ ਜਿਹੜਾ ਬਲਜੀਤ ਹੈਗਾ ਇਹਦੇ ਖਿਲਾਫ 9 ਮੁਕੱਦਮੇ ਲੁੱਟਖੋਹ ਦੇ ਔਰ ਇਸ ਤੋਂ ਇਲਾਵਾ ਨਸ਼ੇ ਦੇ ਦਰਜ ਹੈ ਇਸੇ ਤਰ੍ਹਾਂ ਜਿਹੜਾ ਚਰਨਜੀਤ ਹੈਗਾ ਉਹਦੇ ਖਿਲਾਫ 6 ਮੁਕੱਦਮੇ ਦਰਜ ਹੈ ਔਰ ਜਿਹੜੀ ਦੋਸ਼ਣ ਹੈ ਜਿੰਨੂ ਵਾਲਾ ਇਹਦੇ ਖਿਲਾਫ ਵੀ 2 ਮੁਕੱਦਮੇ ਪਹਿਲਾਂ ਹੀ ਦਰਜ ਸੀ। ਸੋ ਇਹਨਾਂ ਦਾ ਜਿਹੜਾ ਪਿਸ਼ੋਕੜ ਹੈ, ਅਪਰਾਧਿਕ ਹੈ ਔਰ ਇਹਨਾਂ ਨੂੰ ਜਿਹੜਾ ਅੱਜ ਪੇਸ਼ ਅਦਾਲਤ ਕੀਤਾ ਗਿਆ ਬਲਜੀਤ ਦਾ ਜਿਹੜਾ 2 ਦੰਦਾ ਪੁਲਿਸ ਮਾਨਡ ਹਾਸਲ ਕੀਤਾ ਗਿਆ। ਇਹਨੇ ਇਹ ਵੀ ਮੰਨਿਆ ਆਪਣੀ ਮੁੱਢਲੀ ਪੁਛੇ ਇਛੇ ਗੜਸ਼ੰਕਰ ਦੇ ਹਿਯਾਰ ਪਰੇਜੀ ਦੇ ਵਿੱਚ ਵੀ ਇਹਨਾਂ ਨੇ ਵਾਰਦਾਤਾ ਨੂੰ ਅੰਜਾਮ ਦਿੱਤਾ। ਸੋ ਮਜੀਦ ਪੁਛੇ ਇਛੇ ਉਹਨਾਂ ਦੇ ਵੀ ਖਲਾਸੇ ਹੋਣ ਦੀ ਸੰਭਾਅਨ ਨਹੀਂ। ਕੋਈ ਹਥਿਆਰ ਕੋਈ ਨਹੀਂ ਸੀਗਾ ਇਹ ਝੱਪਟ ਮਾਰ ਕੇ ਸਨੇਚ ਕਰਦੇ ਸੀ ਸੋ ਜਿਹੜੇ ਇਹਨਾਂ ਦੇ ਦੋਨੋਂ ਐਕਟਵਾ ਐਂਡ ਮੋਟਰਸਾਈਕਲ ਹੈਗੇ ਉਹ ਬਰਾਮਦ ਕਰ ਲਏ